ਸਾਰਿਆਂ ਨੂੰ ਜੈ masih ਕੀ। ਆਈਏ ਆਪਾਂ ਬਾਈਬਲ ਚੋਂ ਵਚਨ ਦੇਖਾਂਗੇ। ਲੂਕਾ ਦੀ ਅੰਜੀਲ 8 ਅਧਿਆਇ ਦੀ 2 ਆਇਤ। ਮਰਿਯਮ ਮਗਦਲੀਨੀ ਦੇ ਅੰਦਰ 7 ਦੁਸ਼ਟ ਆਤਮਾ ਸੀ। ਮਰਿਯਮ ਮਗਦਲੀਨੀ ਯੀਸ਼ੂ ਤੋਂ ਮਿਲਣ ਤੋਂ ਪਹਿਲਾਂ ਉਹ ਯੀਸ਼ੂ ਤੋਂ ਦੂਰ ਸੀ, ਵਚਨ ਤੋਂ ਦੂਰ ਸੀ। ਉਸ ਦੇ ਜੀਵਨ ਵਿੱਚ ਸ਼ੈਤਾਨ ਦੇ ਬੰਧਨ ਸੀ, ਜੋ ਪਰਮੇਸ਼ਰ ਦੇ ਪਿਆਰ ਤੋਂ ਵੀ ਉਹ ਦੂਰ ਸੀ। ਉਹ ਕਿੰਨੀ ਪਰੇਸ਼ਾਨ ਸੀ ਆਪਣੇ ਜੀਵਨ ਵਿੱਚ, ਉਹ ਨਿਰਾਸ਼ਾ ਨਾਲ ਘਿਰੀ ਹੋਈ ਸੀ। ਉਸ ਦੇ ਜੀਵਨ ਵਿੱਚ ਕੋਈ ਉਮੀਦ ਨਹੀਂ ਸੀ, ਉਹ ਆਪਣਿਆਂ ਤੋਂ ਦੂਰ ਸੀ। ਜਦੋਂ ਉਹ ਯੀਸ਼ੂ ਨੂੰ ਮਿਲੀ, ਯੀਸ਼ੂ masih ਉਸ ਦੇ ਜੀਵਨ ਵਿੱਚ ਆਏ, ਯੀਸ਼ੂ masih ਨੇ ਉਸ ਨੂੰ ਛੂਇਆ, ਉਸ ਦਿਨ ਤੋਂ ਉਸ ਦੇ ਜੀਵਨ ਬਦਲ ਗਿਆ। ਉਸ ਦਾ ਅਪਮਾਨ ਆਦਰ ਵਿੱਚ ਬਦਲ ਗਿਆ, ਉਸ ਦੀ ਸਾਰੀ ਨਿਰਾਸ਼ਾ ਆਸ਼ਾ ਵਿੱਚ ਬਦਲ ਗਈ। ਉਸ ਦਾ ਇਕੱਲਾਪਨ ਪਰਮੇਸ਼ਵਰ ਦੀ ਹਜ਼ੂਰੀ ਨਾਲ ਭਰ ਗਿਆ ਸੀ। ਉਸ ਨੂੰ ਜੀਵਨ ਵਿੱਚ ਜੀਣ ਦੀ ਇੱਕ ਉਮੀਦ ਮਿਲ ਗਈ। ਯੀਸ਼ੂ masih ਨੇ ਉਸ ਦਾ ਹਰੇਕ ਸ਼ੈਤਾਨੀ ਬੰਧਨ ਤੋੜ ਦਿੱਤਾ ਸੀ। ਫਿਰ marium ਨੇ ਯੀਸ਼ੂ ਦੇ ਪਿੱਛੇ ਚੱਲਣ ਦਾ ਨਿਰਣੇ ਲਿਆ, ਉਸ ਦੀ ਸੇਵਾ ਕਰਨ ਦਾ ਨਿਰਣੇ ਲਿਆ। ਵਚਨ ਵਿੱਚ ਲਿਖਿਆ ਹੈ, ਉਹ ਆਪਣੇ ਧਨ ਨਾਲ ਵੀ ਯੀਸ਼ੂ ਦੀ ਸੇਵਾ ਕਰਦੀ ਸੀ। ਉਸ ਨੇ ਆਪਣੇ ਜੀਵਨ ਦੀਆਂ ਹਰ ਕਦਮ ਯੀਸ਼ੂ masih ਦਾ ਸਾਥ ਦਿੱਤਾ। ਯੀਸ਼ੂ masih ਜਦੋਂ ਸੂਲੀ ਤੇ ਚੜਾਇਆ ਗਿਆ, ਉਹ marium ਵੀ ਉਸ ਦੇ ਨਾਲ ਉੱਥੇ ਹੀ ਸੀ। ਚੇਲੇ ਡਰ ਦੇ ਮਾਰੇ ਇੱਧਰ ਉੱਧਰ ਚਲੇ ਗਏ, ਲੇਕਿਨ ਉਹ ਸੂਲੀ ਦੇ ਕੋਲ ਖੜੀ ਰਹੀ। ਯੂਹੰਨਾ ਦੀ ਅੰਜੀਲ 19 ਅਧਿਆਇ 25 ਆਇਤ ਵਿੱਚ ਅਸੀਂ ਦੇਖਦੇ ਹਾਂ, ਇਸ marium ਨੂੰ ਕੋਈ ਡਰ ਨਹੀਂ ਸੀ ਉਸ ਵੱਡੀ ਭੀੜ ਦਾ ਜੋ ਯੀਸ਼ੂ ਦੇ ਵਿਰੁੱਧ ਸੀ। ਉਸਨੇ ਕੋਲੋਂ ਨਹੀਂ ਡਰੀ, ਰੋਮੀ ਸਿਪਾਹੀਆਂ ਤੋਂ ਵੀ ਨਹੀਂ ਡਰੀ। ਉਸ ਦੀ ਨਜ਼ਰ ਉਸ ਸਮੇਂ ਵੀ ਆਪਣੇ ਮੁਕਤੀਦਾਤਾ ਉੱਤੇ ਟਿਕੀ ਹੋਈ ਸੀ। ਉਹ ਯੀਸ਼ੂ masih ਦੇ ਸੂਲੀ ਉੱਤੇ ਦਰਦ ਨੂੰ ਆਪਣੇ ਅੰਦਰ ਮਹਿਸੂਸ ਕਰ ਰਹੀ ਸੀ। ਉਹ ਹਰ ਹਾਲਤ ਵਿੱਚ ਆਪਣੇ ਯੀਸ਼ੂ masih ਕੋਲ ਰਹਿਣਾ ਚਾਹੁੰਦੀ ਸੀ। ਉਸ ਨੂੰ ਕੋਈ ਵੀ ਫਿਕਰ ਨਹੀਂ ਸੀ ਉਸ ਦੇ ਆਸ-ਪਾਸ ਕੀ ਹੋ ਰਿਹਾ ਹੈ। ਉਹ ਇੱਕ ਹੀ ਚੀਜ਼ ਜਾਣਦੀ ਸੀ, ਯੀਸ਼ੂ masih ਦਾ ਪਿਆਰ। ਜਦੋਂ ਯੀਸ਼ੂ masih ਨੇ ਆਪਣੇ ਸਾਹ ਛੱਡ ਦਿੱਤੇ, ਉਹ ਉੱਥੇ ਹੀ ਸੀ। ਮਰਕੁਸ 15 ਅਧਿਆਇ ਦੀ 39 ਆਇਤ ਵਿੱਚ ਅਸੀਂ ਦੇਖਦੇ ਹਾਂ, ਜਦੋਂ ਯੀਸ਼ੂ masih ਨੇ ਆਪਣੇ ਸਾਹ ਛੱਡ ਦਿੱਤੇ, ਤਿਆਗ ਦਿੱਤੇ, ਸਭ ਕੁਝ ਖਤਮ ਹੋਣ ਤੱਕ ਉਹ ਉੱਥੇ ਹੀ ਖੜੀ ਰਹੀ, ਹਟੀ ਨਹੀਂ। ਜੋ ਅਰਮਤੀਆ ਦਾ ਯੂਸਫ ਸੀ, ਯੀਸ਼ੂ ਦੀ ਲੋਥ ਲੈ ਕੇ ਚਾਦਰ ਵਿੱਚ ਲਪੇਟ ਕੇ ਖੋਦੀ ਹੋਈ ਕਬਰ ਵਿੱਚ ਰੱਖ ਰਿਹਾ ਸੀ, ਫਿਰ ਵੀ ਯੀਸ਼ੂ masih ਦੇ ਪਿੱਛੇ ਪਿੱਛੇ ਗਈ, ਉਹ ਦੇਖਣ ਲਈ ਕਿ ਯੀਸ਼ੂ masih ਕਿੱਥੇ ਰੱਖਿਆ ਹੈ। ਅਸੀਂ ਵਚਨ ਵਿੱਚ ਦੇਖਦੇ ਹਾਂ, ਮੱਤੀ ਦੀ ਅੰਜੀਲ 27 ਅਧਿਆਇ ਦੀ 61 ਆਇਤ ਵਿੱਚ, ਉਹ ਕਬਰ ਦੇ ਸਾਹਮਣੇ ਬੈਠੀ ਸੀ। ਉਹ ਯੀਸ਼ੂ masih ਦੇ ਪਿੱਛੇ ਚੱਲਣਾ ਨਹੀਂ ਛੱਡ ਰਹੀ ਸੀ। ਉਹ ਇਹ ਜਾਣਦੀ ਸੀ ਕਿ ਯੀਸ਼ੂ masih ਮਰ ਗਏ ਹਨ, ਫਿਰ ਵੀ ਪਤਾ ਨਹੀਂ ਉਹ ਯੀਸ਼ੂ masih ਕੋਲੋਂ ਕੀ ਚਾਹੁੰਦੀ ਸੀ। ਉਹ ਜਾਣਦੀ ਸੀ ਕਿ ਅੱਜ ਯੀਸ਼ੂ masih ਉਸ ਲਈ ਕੁਝ ਨਹੀਂ ਕਰ ਸਕਦੇ, ਕੁਝ ਨਹੀਂ ਦੇ ਸਕਦੇ, ਫਿਰ ਵੀ ਉਹ ਯੀਸ਼ੂ masih ਦੇ ਨਾਲ ਸੀ। ਜਦੋਂ ਸਾਨੂੰ ਪਰਮੇਸ਼ਰ ਤੋਂ ਬਹੁਤ ਕੁਝ ਮਿਲ ਰਿਹਾ ਹੁੰਦਾ ਹੈ, ਪਰਮੇਸ਼ਰ ਸਾਡੇ ਲਈ ਬਹੁਤ ਕੁਝ ਕਰ ਰਿਹਾ ਹੁੰਦਾ ਹੈ, ਫਿਰ ਪਰਮੇਸ਼ਰ ਨਾਲ ਚੱਲਣਾ ਬਹੁਤ ਆਸਾਨ ਹੈ। ਜਦੋਂ ਸਾਨੂੰ ਪਰਮੇਸ਼ਰ ਤੋਂ ਕੁਝ ਨਾ ਮਿਲਦਾ ਹੋਵੇ, ਉਹ ਸਾਡੇ ਲਈ ਕੁਝ ਨਾ ਕਰ ਰਿਹਾ ਹੋਵੇ, ਉਸ ਵਕਤ ਵੀ ਉਸ ਦੇ ਨਾਲ ਚੱਲਣਾ ਹੈ, ਉਸ ਵਕਤ ਵੀ ਉਸ ਵਿੱਚ ਬਣੇ ਰਹਿਣਾ ਹੈ, ਮੁਸ਼ਕਲ ਹੈ। ਇਹ ਅਸਲੀ ਸਮਰਪਣ ਹੈ ਜੋ ਮਰਿਯਮ ਨੇ ਕੀਤਾ ਸੀ। ਕਬਰ ਤੋਂ ਵਾਪਸ ਆਉਣ ਤੋਂ ਬਾਅਦ ਵੀ ਉਸ ਦਾ ਮਨ ਯੀਸ਼ੂ masih ਤੋਂ ਨਹੀਂ ਹਟਿਆ। ਉਸ ਨੇ ਅਤੇ ਦੂਜੀਆਂ ਔਰਤਾਂ ਨੇ ਸੁਗੰਧ ਵਸਤੂਆਂ ਲੈ ਕੇ ਯੀਸ਼ੂ ਦੇ ਲੋਥ ਉੱਤੇ ਮਲਣ ਲਈ ਲਈਆਂ। ਹਫ਼ਤੇ ਦੇ ਪਹਿਲੇ ਦਿਨ ਸਵੇਰੇ ਹੀ ਸੂਰਜ ਨਿਕਲਿਆ, ਉਹ ਕਬਰ ਉੱਤੇ ਆਈਆਂ। ਸਾਰੇ ਇਸਰਾਏਲੀ ਲੋਕ ਯੀਸ਼ੂ ਨੂੰ ਉਸ ਸਮੇਂ ਲੱਭਦੇ ਸੀ ਜਦੋਂ ਉਹ ਜਿੰਦਾ ਸੀ। ਇੱਕ ਇਕੱਲੀ ਮਰਿਯਮ ਸੀ ਯੀਸ਼ੂ ਨੂੰ ਲੱਭਦੀ ਸੀ। ਉਹ ਇਹ ਵੀ ਜਾਣਦੀ ਸੀ ਕਿ ਯੀਸ਼ੂ masih ਮਰ ਚੁੱਕਿਆ ਹੈ। marium ਮਗਦਲੀਨੀ ਇਹ ਵੀ ਜਾਣਦੀ ਸੀ ਕਿ ਉਸ ਲਈ ਉਹ ਕੁਝ ਨਹੀਂ ਕਰ ਸਕਦਾ। ਇਸਰਾਏਲੀ ਭੀੜ ਉਸ ਦੇ ਪਿੱਛੇ ਚੱਲ ਰਹੀ ਸੀ ਜਦੋਂ ਉਸ ਨੂੰ ਭੋਜਨ ਖਵਾਉਂਦਾ ਸੀ, ਜਿੰਦਾ ਸੀ, ਉਹਨਾਂ ਦੇ ਲਈ ਅਦਭੁਤ ਕੰਮ ਕਰਦਾ ਸੀ। marium ਮਗਦਲੀਨੀ ਅੱਜ ਵੀ ਯੀਸ਼ੂ masih ਦੇ ਪਿੱਛੇ ਚੱਲ ਰਹੀ ਸੀ। ਜਦੋਂ ਉਹ ਮਰ ਚੁੱਕਿਆ ਸੀ, ਉਸ ਨੂੰ ਕੋਈ ਭੋਜਨ ਨਹੀਂ ਸੀ ਖਵਾ ਰਿਹਾ, ਕੋਈ ਚੰਗਿਆਈ ਨਹੀਂ ਸੀ ਕਰ ਰਿਹਾ, ਉਸ ਨਾਲ ਕੋਈ ਅਦਭੁਤ ਕੰਮ ਨਹੀਂ ਸੀ ਕਰ ਰਿਹਾ, ਫਿਰ ਵੀ ਉਸ ਦੇ ਪਿੱਛੇ ਸੀ। ਤਾਂ marium ਮਗਦਲੀਨੀ ਸੱਚਮੁੱਚ ਕਿੰਨਾ ਗਹਿਰਾ ਪਿਆਰ ਪ੍ਰਭੂ ਯੀਸ਼ੂ masih ਨੂੰ ਕਰਦੀ ਸੀ, ਆਪਣੇ ਪ੍ਰਭੂ ਦੇ ਲਈ ਸੀ, ਇੱਕ ਪਲ ਵੀ ਆਪਣੇ ਪ੍ਰਭੂ ਤੋਂ ਦੂਰ ਨਹੀਂ ਸੀ ਹੋ ਰਹੀ। ਉਸ ਦੇ ਨਾਲ ਚੱਲਣਾ ਨਹੀਂ ਸੀ ਛੱਡ ਰਹੀ। ਯੀਸ਼ੂ masih ਨੂੰ ਕਬਰ ਵਿੱਚ ਨਾ ਪਾਉਣ ਦੇ ਕਾਰਨ ਉਹ ਭੱਜ ਕੇ ਚੇਲਿਆਂ ਨੂੰ ਸਮਾਚਾਰ ਦੇਣ ਗਈ। ਫਿਰ ਉਹ ਪਤਰਸ ਯੂਹੰਨਾ ਦੇ ਪਿੱਛੇ ਪਿੱਛੇ ਚਲੀ ਆਈ। ਪਤਰਸ ਯੂਹੰਨਾ ਆਏ, ਉਹਨਾਂ ਨੇ ਖਾਲੀ ਕਬਰ ਨੂੰ ਵੇਖਿਆ, ਵਾਪਸ ਆਏ। marium ਮਗਦਲੀਨੀ ਕਬਰ ਤੋਂ ਵਾਪਸ ਨਹੀਂ ਆਈ। ਉਹ ਖਾਲੀ ਕਬਰ ਕੋਲ ਖੜੀ ਰਹੀ, ਪ੍ਰਭੂ ਨੂੰ ਲੱਭ ਰਹੀ ਸੀ। ਉਸ ਨੂੰ ਨਾ ਪਾ ਕੇ ਦੁਖੀ ਹੋ ਕੇ ਰੋ ਰਹੀ ਸੀ। marium ਦੇ ਸਮਰਪਣ ਅਤੇ ਉਸ ਦੇ ਪਿਆਰ ਦੇ ਲਈ ਯੀਸ਼ੂ masih ਉਸ ਨੂੰ ਮਿਲ ਗਏ। ਵਚਨ ਵਿੱਚ ਅਸੀਂ ਦੇਖਦੇ ਹਾਂ ਮਰਕੁਸ ਦੀ ਅੰਜੀਲ 16 ਅਧਿਆਇ ਦੀ 9 ਆਇਤ ਵਿੱਚ, ਜਿੰਦਾ ਹੋਣ ਤੋਂ ਬਾਅਦ ਯੀਸ਼ੂ masih ਪਹਿਲਾਂ marium ਮਗਦਲੀਨੀ ਨੂੰ ਮਿਲੇ। ਜਿੰਦਾ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਨਾਮ ਯੀਸ਼ੂ masih ਨੇ marium ਦਾ ਨਾਮ ਪੁਕਾਰਿਆ। ਜਿੰਦਾ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਗੱਲ ਵੀ ਯੀਸ਼ੂ masih ਨੇ marium ਮਗਦਲੀਨੀ ਨਾਲ ਕੀਤੀ। marium ਨੇ ਆਪਣੇ ਪ੍ਰਭੂ ਨੂੰ ਸੱਚੇ ਦਿਲ ਨਾਲ, ਲਗਨ ਨਾਲ ਲੱਭਿਆ, ਉਸ ਨੂੰ ਮਿਲ ਗਿਆ, ਕਿਉਂਕਿ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਧੀਰਜ ਰੱਖ ਕੇ ਯੀਸ਼ੂ ਨਾਲ ਸੀ। ਨਾ ਹੀ ਉਹ ਸਤਾਵਟ ਤੋਂ ਡਰੀ, ਨਾ ਹੀ ਪ੍ਰੀਖਿਆ ਤੋਂ ਅਤੇ ਨਾ ਹੀ ਕਿਸੇ ਪਰੇਸ਼ਾਨੀ ਤੋਂ ਡਰੀ। ਉਹ ਯੀਸ਼ੂ masih ਦੇ ਜੀ ਉੱਠਣ ਦੀ ਪਹਿਲੀ ਗਵਾਹ ਬਣੀ। ਉਸ ਨੇ ਯੀਸ਼ੂ masih ਦੇ ਜੀ ਉੱਠਣ ਦੇ ਸੁਸਮਾਚਾਰ ਨੂੰ ਸੁਣਿਆ। ਅਸੀਂ ਵੀ ਆਪਣੇ ਪ੍ਰਭੂ ਨਾਲ ਪਿਆਰ ਕਰ ਪਾਈਏ, ਆਪਣੇ ਜੀਵਨ ਤੋਂ ਉਸ ਦੀ ਸੇਵਾ ਕਰ ਪਾਈਏ, ਹਰ ਸਮੇਂ, ਹਰ ਪਰੇਸ਼ਾਨੀ ਵਿੱਚ, ਹਰ ਮੁਸ਼ਕਲ ਵਿੱਚ, ਕਸ਼ਟ ਵਿੱਚ ਹਮੇਸ਼ਾ ਉਸ ਦੇ ਨਾਲ ਰਹੀਏ, ਸੱਚੇ ਦਿਲ ਨਾਲ ਲੱਭਦੇ ਰਹੀਏ।
ਜਦ ਤੱਕ ਉਹ ਸਾਨੂੰ ਮਿਲ ਨਾ ਜਾਏ, ਜੀਵਨ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ, ਦੁੱਖਾਂ ਤੋਂ ਡਰ ਕੇ ਪਿੱਛੇ ਚੱਲਣਾ ਨਾ ਛੱਡੋ। ਅਸੀਂ ਉਸ ਦੇ ਗਵਾਹ ਬਣੀਏ, ਦੂਜਿਆਂ ਨੂੰ ਵੀ ਵਚਨ ਦੱਸੀਏ। ਜੋ ਪ੍ਰਭੂ ਨੂੰ ਲੱਭਦੇ ਹਨ, ਪ੍ਰਭੂ ਉਹਨਾਂ ਨੂੰ ਮਿਲਦਾ ਹੈ। ਜੋ ਕੋਈ ਪ੍ਰਭੂ ਨੂੰ ਸੱਚਾ ਪਿਆਰ ਕਰਦਾ ਹੈ, ਪ੍ਰਭੂ ਨੂੰ ਚਾਹੁੰਦਾ ਹੈ, ਉਸ ਦੇ ਲੱਭਣ ਲਈ ਲੱਗਿਆ ਰਹਿੰਦਾ ਹੈ, ਉਹ ਜਾਣਦੇ ਹੋਏ ਪ੍ਰਭੂ ਸਾਨੂੰ ਕੁਝ ਦਵੇ ਨਾ ਦਵੇ, ਅਤੇ ਉਹ ਪਰਮੇਸ਼ਰ ਹੈ, ਉਸ ਉੱਤੇ ਪ੍ਰਭੂ ਯੀਸ਼ੂ masih ਆਪਣੇ ਆਪ ਨੂੰ ਪ੍ਰਗਟ ਕਰਦੇ ਹਨ ਅਤੇ ਪ੍ਰਭੂ ਉਸ ਉੱਤੇ ਆਪਣੇ ਸਵਰਗ ਦੀ ਯੋਜਨਾ, ਸਵਰਗ ਦੇ ਕੰਮਾਂ ਨੂੰ ਪ੍ਰਗਟ ਕਰਦੇ ਹਨ। ਉਸ ਨੂੰ ਪ੍ਰਭੂ ਅਨੰਤ ਤੱਕ ਆਪਣੇ ਕੰਮ ਲਈ, ਆਪਣੀ ਸੇਵਾ ਲਈ ਇਸਤੇਮਾਲ ਵੀ ਕਰਦੇ ਹਨ, ਜਿਵੇਂ ਪ੍ਰਭੂ ਨੇ marium ਨੂੰ ਕੀਤਾ। marium ਪ੍ਰਭੂ ਲਈ ਵਿਸ਼ਵਾਸਯੋਗਿਆ ਰਹੀ, ਉਹ ਸੁਸਮਾਚਾਰ ਸੁਣਾਉਣ ਵਾਲੀ ਪਹਿਲੀ ਇਸਤਰੀ ਬਣੀ। ਸਾਨੂੰ ਵੀ ਪ੍ਰਭੂ ਦੇ ਪਿੱਛੇ ਬਿਨਾਂ ਸਵਾਰਥ ਤੋਂ ਚੱਲਣਾ ਚਾਹੀਦਾ ਹੈ। ਇਸ ਤਰ੍ਹਾਂ ਨਹੀਂ ਪ੍ਰਭੂ ਸਾਨੂੰ ਕੁਝ ਦੇਵੇਗਾ, ਫਿਰ ਵੀ ਉਹ ਪਰਮੇਸ਼ਵਰ ਹੈ। ਸਾਨੂੰ ਉਹ ਦੇਵੇ ਨਾ ਦੇਵੇ, ਫਿਰ ਵੀ ਉਹ ਪਰਮੇਸ਼ਵਰ ਹੈ। ਜੋ ਸਾਡੇ ਜੀਵਨ ਵਿੱਚ ਉਸ ਨੇ ਆਪਣੇ ਉਪਕਾਰਾਂ ਨੂੰ ਕੀਤਾ, ਜੋ ਵਾਅਦੇ ਕੀਤੇ, ਉਸ ਨੂੰ ਯਾਦ ਰੱਖੋ। ਕੋਈ ਵੀ ਕਸ਼ਟ, ਕੋਈ ਵੀ ਸੰਕਟ, ਕੋਈ ਵੀ ਦੁੱਖ, ਕੋਈ ਵੀ ਪਰੇਸ਼ਾਨੀ ਸਾਨੂੰ ਪਰਮੇਸ਼ਰ ਤੋਂ ਅਲੱਗ ਨਾ ਕਰ ਸਕੇ। ਅਸੀਂ ਪ੍ਰਭੂ ਨੂੰ ਅੰਤ ਤੱਕ ਉਸੇ ਤਰ੍ਹਾਂ ਪਿਆਰ ਕਰਦੇ ਰਹੀਏ ਜਿਵੇਂ ਸ਼ੁਰੂ ਵਿੱਚ ਕਰਦੇ ਸੀ। ਆਮੀਨ।